ਮੇਰਾ ਮਕਸਦ ਸੱਚੀ ਲਓ, ਇਹ ਨਹੀਂ ਕਿ ਵਿਦਵਤਾ ਵਿਖਾਣੀ ਜਾਂ ਮਸ਼ਹੂਰੀ। ਮੇਰੀ ਇੱਕੋ ਇੱਛਾ ਹੈ ਵੀ ਇਸ ਵਾਰ ਨੂੰ ਆਪਾਂ ਸਾਰੇ ਜ਼ਰੂਰ ਪੜ੍ਹਿਆ ਕਰੀਏ। ਗਿਆਨੀ ਹਰਬੰਸ ਸਿੰਘ ਦਾ ਟੀਕਾ ਪੜ੍ਹਿਓ। ਭਾਈ ਜੋਗਿੰਦਰ ਸਿੰਘ ਤਲਵਾੜਾ ਹੋਣਾਂ ਇਹਦੀ ਉਦਾਹਰਨ ਦਿੱਤੀ ਜੀ ਰਾਮਕਲੀ ਕੀ ਵਾਰ 'ਚ। ਉਹ ਪੁਲਿਸ ਸਨ, ਕਹਿੰਦੇ ਉੱਥੇ ਆਈ ਜੀ ਸੀ ਕੁਮਰ ਸਾਹਿਬ, ਉਹਦੇ ਘਰੋਂ ਬੀਬੀ ਸ਼ੀਲਾ ਸੀ, ਉਹ ਚਮੜੀ ਦਾ ਰੋਗ ਹੋ ਗਿਆ, ਜਵਾਬ ਮਿਲ ਗਿਆ। ਉਹ ਫਿਰ ਸੁਧਾਰ ਗਿਆ ਕਿ ਜਥੇ ਸਿੰਘ ਸਾਹਿਬ ਨੇ ਕਿਹਾ, ਗੁਰਮੁਖਾ, ਪਹਿਲਾਂ ਤਾਂ ਆਪਣੇ ਘਰ ਦਾ ਖਾਣਾ ਪਾਣਾ ਠੀਕ ਕਰ, ਜੋ ਤੂੰ ਵਰਤਣਾ ਪਿਆ ਆਪਣੇ ਘਰ 'ਚ ਮਾਸ ਸ਼ਰਾਬ ਨੂੰ ਸਿੱਧਾ ਕਿਹਾ। ਦੂਜੀ ਗੱਲ ਨੂੰ ਰਾਮਕਲੀ ਕੀ ਵਾਰ ਸੁਣਾਇਆ ਕਰ। ਗਿਆਨੀ ਹਰਬੰਸ ਸਿੰਘ ਨੇ ਬਕਾਇਦਾ ਕਈ ਪੇਜ ਦਿੱਤੇ ਆ। ਕਹਿੰਦੇ ਮੈਂ ਪੁਲਿਸ ਦਾ ਦਫ਼ਤਰ 'ਚ ਕੰਮ ਸਾਂ, ਮੈਨੂੰ ਆਈ ਜੀ ਕਿਸੇ ਨੂੰ ਪੁੱਛਦੇ ਨੇ, ਆਈ ਜੀ ਕੁਮਰ ਸਾਹਿਬ, ਕਿ ਆਪਣੇ 'ਚ ਕੋਈ ਹੈ ਬੰਦਾ ਜਿਹੜਾ ਪਾਠ ਕਰ ਲੈ? ਉਹ ਗਿਆਨੀ ਜੀ ਕਹਿੰਦੇ ਮੇਰੇ ਵੱਲ ਇਸ਼ਾਰਾ ਕੀਤਾ। ਗਿਆਨੀ ਹਰਬੰਸ ਸਿੰਘ ਜੀ ਕਹਿੰਦੇ ਨੇ ਮੈਂ ਗਿਆ, ਮੇਰਾ ਅਫਸਰ ਹੈ, ਕਹਿੰਦੇ ਉੱਠ ਕੇ ਖੜੇ ਹੋ ਗਏ। ਕਹਿੰਦਾ ਉਹਨਾਂ ਫਿਰ ਮੈਨੂੰ ਕਿਹਾ, ਕਹਿੰਦੇ ਫਿਰ ਮੈਂ ਉਹਨਾਂ ਦੇ ਘਰ ਪਹਿਲਾਂ ਬੀਬੀ ਨੂੰ ਪੰਜ ਬਾਣੀਆਂ ਸਿਖਾਈਆਂ, ਫਿਰ ਰੋਜ਼ ਰਾਮਕਲੀ ਕੀ ਵਾਰ ਪੜ੍ਹਨੀ। ਉਹ ਲਿਖਦੇ ਨੇ ਗੁਰੂ ਰਾਮਦਾਸ ਦੀ, ਗੁਰੂ ਸਾਹਿਬ ਦੀ ਇੰਨੀ ਕਿਰਪਾ ਵਾਪਰੀ, ਉਹ ਬੀਬੀ ਬਿਲਕੁਲ ਠੀਕ ਹੋ ਗਈ। ਮੈਂ ਤਾਂ ਆਪ ਨੂੰ ਬੇਨਤੀ ਕੀਤੀ, ਗੁਰਬਾਣੀ ਦੀ ਪਾਰਸ ਕਲਾ ਹੈ।